ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਕਰਜ਼ੇ ਤੋਂ ਪਰੇਸ਼ਾਨ ਹਨ, ਜਿਨ੍ਹਾਂ ਨੂੰ ਆਪਣੇ ਦੁੱਖਾਂ ਮੁਸੀਬਤਾਂ ਦਾ ਹੱਲ ਨਹੀਂ ਮਿਲ ਰਿਹਾ, ਜੋ ਆਪਣੇ ਵਾਹਿਗੁਰੂ ਜੀ ਦੇ ਅੱਗੇ ਨਿਤ ਅਰਦਾਸਾਂ ਬੇਨਤੀਆਂ ਕਰਦੇ ਨੇ, ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੱਚੀ ਘਟਨਾ ਸੁਣਾਉਣ ਜਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਵੀ ਵਾਹਿਗੁਰੂ ਜੀ ਦੇ ਉੱਤੇ ਵਿਸ਼ਵਾਸ ਭਰੋਸਾ ਪੱਕਾ ਹੋ ਜਾਵੇਗਾ ਕਿ ਕਿੰਜ ਮੇਰੇ ਪਾਤਸ਼ਾਹ ਜੀ ਆਪਣੇ ਪਿਆਰਿਆਂ ਦੀ ਬਾਂਹ ਫੜਦੇ ਹਨ। ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣ, ਤੁਹਾਡਾ ਵੀ ਵਾਹਿਗੁਰੂ ਜੀ ਦੇ ਪ੍ਰਤੀ ਵਿਸ਼ਵਾਸ ਅਤੇ ਭਰੋਸਾ ਪੱਕਾ ਹੋ ਜਾਵੇਗਾ ਅਤੇ ਇਹੀ ਭਰੋਸਾ ਅਤੇ ਪਿਆਰ ਤੁਹਾਡਾ ਵੀ ਬੇੜਾ ਪਾਰ ਲਗਾ ਦੇਵੇਗਾ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਘਟਨਾ ਦਿੱਲੀ ਦੇ ਵਿੱਚ ਕਹਿੰਦੇ ਹੋਏ ਇੱਕ ਪਰਿਵਾਰ ਦੀ। ਕਹਿੰਦੇ ਉਸ ਪਰਿਵਾਰ ਦੇ ਉੱਤੇ ਸਮਾਂ ਕੁਝ ਅਜਿਹਾ ਆਇਆ, ਉਹਨਾਂ ਦੇ ਉੱਤੇ ਮੁਸੀਬਤਾਂ ਦਾ ਭਾਰ ਟੁੱਟ ਗਿਆ। ਹਾਲਾਤ ਉਹਨਾਂ ਦੇ ਆਮਦਨ ਦੇ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ, ਭਾਵ ਕਿ ਗਰੀਬੀ ਨੇ ਚਾਰੇ ਪਾਸਿਆਂ ਤੋਂ ਘੇਰ ਲਿਆ। ਸਾਧ ਸੰਗਤ ਜੀ, ਦੇਖਦੇ ਹੀ ਦੇਖਦੇ ਉਹ ਕਰਜ਼ੇ ਦੇ ਭਾਰ ਥੱਲੇ ਆ ਗਏ। ਹੁਣ ਹਾਲਾਤ ਇਹ ਸੀ ਕਿ ਹਰ ਮਹੀਨੇ 15,000 20,000 ਕਰਜ਼ੇ ਦਾ ਵਿਆਜ ਪਾਉਂਦਾ ਗਿਆ ਅਤੇ ਘਰ ਦਾ ਮਕਾਨ ਵੀ ਗਵਾ ਕੇ ਵਿਆਜ ਉੱਪਰੋਂ ਘਰ ਦਾ ਕਿਰਾਇਆ, ਕਹਿਣ ਤੋਂ ਭਾਵ ਆਮਦਨ ਨਾਲੋਂ ਖਰਚਾ ਵੱਧ ਗਿਆ। ਉਹਨਾਂ ਕੋਲ ਕੋਈ ਵੀ ਜਮ੍ਹਾਂ ਪੂੰਜੀ ਨਹੀਂ ਸੀ, ਸਿਰਫ ਤੇ ਸਿਰਫ ਇੱਕ ਪਲਾਟ ਸੀ ਜਿਸ ਦਾ ਉਹਨਾਂ ਨੂੰ ਸਹੀ ਮੁੱਲ ਨਹੀਂ ਸੀ ਮਿਲ ਰਿਹਾ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਅਜਿਹੀ ਸਥਿਤੀ ਦੇ ਵਿੱਚ ਕੀ ਕੀਤਾ ਜਾਵੇ। ਉਹ ਬਿਲਕੁਲ ਹਿੰਮਤ ਹਾਰ ਚੁੱਕੇ ਸੀ। ਬੇਨਤੀਆਂ ਕਰਦੇ ਕਿ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ। ਸਾਧ ਸੰਗਤ ਜੀ, ਜਦੋਂ ਮੇਰੇ ਵਾਹਿਗੁਰੂ ਜੀ ਨੇ ਕਿਸੇ ਦੀ ਬਾਂਹ ਫੜਨੀ ਹੋਵੇ ਤਾਂ ਉਹ ਆਪ ਚੱਲ ਕੇ ਆਪਣੇ ਪਿਆਰਿਆਂ ਦੇ ਕੋਲ ਪਹੁੰਚਦੇ ਨੇ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਆਨੇ ਬਹਾਨੇ ਆਪਣੇ ਪਿਆਰਿਆਂ ਦੀ ਬਾਂਹ ਫੜ ਲੈਂਦੇ ਹਨ। ਸਾਧ ਸੰਗਤ ਜੀ, ਕਹਿੰਦੇ ਉਸ ਪਰਿਵਾਰ ਤੇ ਵੀ ਐਸੀ ਕਿਰਪਾ ਹੋਈ ਕਿ ਉਹਨਾਂ ਦੇ ਨਾਲ ਇੱਕ ਗੁਰਸਿੱਖ ਦਾ ਮੇਲ ਹੋਇਆ। ਜਦੋਂ ਉਸ ਗੁਰਸਿੱਖ ਨੂੰ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਬਾਰੇ ਪਤਾ ਲੱਗਾ ਤਾਂ ਉਸ ਦੇ ਮੂੰਹੋਂ ਸਹਿਜ ਸੁਭਾਅ ਹੀ ਸ਼ਬਦ ਨਿਕਲੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਇਆ ਕਰੋ। ਤੇ ਕਹਿੰਦੇ ਫਿਰ ਆਪ ਹੀ ਕਹਿਣ ਲੱਗਾ ਕਿ ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾਇਆ ਕਰੋ, ਉੱਥੇ ਜਾ ਕੇ ਨੇਮ ਦੇ ਨਾਲ ਸੇਵਾ ਸਿਮਰਨ ਰਹਿਰਾਸ ਕਰਿਆ ਕਰੋ, ਤਾਂ ਦੇਖਣਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੁਹਾਡੀ ਵੀ ਪੁਕਾਰ ਜ਼ਰੂਰ ਸੁਣਨਗੇ। ਸਾਧ ਸੰਗਤ ਜੀ, ਉਸ ਗੁਰਸਿੱਖ ਦੇ ਸ਼ਬਦਾਂ ਦੇ ਵਿੱਚੋਂ ਇੰਨਾ ਵਿਸ਼ਵਾਸ, ਇੰਨਾ ਭਰੋਸਾ ਦੇਖ ਕੇ ਉਸ ਪਰਿਵਾਰ ਦਾ ਵੀ ਪੂਰਾ ਭਰੋਸਾ ਬਣ ਗਿਆ। ਉਹਨਾਂ ਨੂੰ ਇੰਜ ਲੱਗਾ ਕਿ ਜਿਵੇਂ ਪਾਤਸ਼ਾਹ ਖੁਦ ਸੇਵਾ ਦੀ ਜੁਗਤੀ ਦੱਸ ਕੇ ਗਏ ਹਨ, ਸਾਡੀ ਮੁਕਤੀ ਕਰਨ ਦਾ ਰਾਹ ਦੱਸ ਗਏ ਹਨ। ਸਾਧ ਸੰਗਤ, ਤੁਸੀਂ ਅਕਸਰ ਦੇਖਿਆ ਹੋਵੇਗਾ, ਜਦੋਂ ਵੀ ਆਪ ਨੂੰ ਕੋਈ ਸ਼ਬਦ ਦੀ, ਪਾਠ ਦੀ ਯੁਕਤੀ ਦੱਸਦਾ ਹੈ, ਇਹ ਪਾਠ ਜਾਂ ਸ਼ਬਦ ਕਰਕੇ ਤੁਹਾਨੂੰ ਤੁਹਾਡੀ ਮੁਸੀਬਤ ਦਾ ਹੱਲ ਮਿਲ ਜਾਵੇਗਾ, ਆਪਣਾ ਪਹਿਲਾ ਸਵਾਲ ਇਹੀ ਹੁੰਦਾ ਹੈ ਕਿ ਇਹ ਪਾਠ, ਇਹ ਜੁਗਤੀ ਸਾਨੂੰ ਕਿੰਨੇ ਦਿਨ ਕਰਨੀ ਪਵੇਗੀ। ਕਹਿਣ ਤੋਂ ਭਾਵ ਕਿ ਅਸੀਂ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਹੀ ਗਿਣਤੀ ਮਿਣਤੀ ਕਰਨ ਲੱਗ ਪੈਂਦੇ ਹਾਂ। ਸਾਡੇ ਵਿੱਚੋਂ ਕਈ ਅਜਿਹੇ ਮਨੁੱਖ ਨੇ ਜੋ ਵੀ 21 ਦਿਨ ਦਾ, 40 ਦਿਨ ਦਾ ਪਾਠ ਕਰਨਾ ਹੋਵੇ ਜਾਂ ਸੇਵਾ ਕਰਨੀ ਹੋਵੇ, ਮਸਾਂ ਹੀ ਗਿਣ ਗਿਣ ਕੇ ਲੰਘਾਉਂਦੇ ਹਨ ਕਿ ਕਦੋਂ ਦਿਨ ਪੂਰੇ ਹੋਣਗੇ। ਪਰ ਸਾਧ ਸੰਗਤ ਜੀ, ਉਸ ਪਰਿਵਾਰ ਦੀ ਸ਼ਰਧਾ ਇੰਨੀ ਜਾਗੀ ਕਿ ਉਹਨਾਂ ਦੇ ਮੂੰਹੋਂ ਕੋਈ ਕਿੰਤੂ ਪਰੰਤੂ ਨਹੀਂ ਨਿਕਲਿਆ। ਉਹਨਾਂ ਦਾ ਗੱਲ ਸੁਣਦਿਆਂ ਹੀ ਭਰੋਸਾ ਬਣ ਗਿਆ। ਉਹਨਾਂ ਨੂੰ ਇੰਝ ਲੱਗਾ ਕਿ ਹੁਣ ਸਾਡੀ ਮੁਸੀਬਤ ਦੇ ਦਿਨ ਕੱਟੇ ਜਾਣਗੇ। ਤਾਂ ਕਹਿੰਦੇ ਉਸ ਗੁਰਸਿੱਖ ਨੇ ਆਪ ਹੀ ਜੁਗਤੀ ਦੱਸੀ ਅਤੇ ਕਿਹਾ ਕਿ ਤੁਸੀਂ ਸਵੇਰੇ 4 ਵਜੇ ਤੋਂ ਲੈ ਕੇ 7 ਵਜੇ ਤੱਕ ਗੁਰੂ ਘਰ ਸੇਵਾ ਕਰਿਆ ਕਰੋ। ਸਾਧ ਸੰਗਤ, ਉਸ ਪਰਿਵਾਰ ਦਾ ਚਾਅ ਅਤੇ ਭਰੋਸਾ ਇੰਨਾ ਸੀ, ਉਹਨਾਂ ਨੇ ਮਨ ਦੇ ਵਿੱਚ ਸੋਚਿਆ ਕਿ ਸਾਡੇ ਕੋਲ ਕੋਈ ਵੀ ਕੰਮ ਧੰਦਾ ਨਹੀਂ ਹੁੰਦਾ, ਅਸੀਂ ਵਿਹਲੇ ਹੁੰਦੇ ਹਾਂ ਤੇ ਸਾਰੇ ਦਿਨ ਘਰ ਵਿੱਚ ਬੈਠਿਆਂ ਵੀ ਕੀ ਕਰਨਾ ਹੁੰਦਾ ਹੈ। ਸੰਗਤ ਜੀ, ਉਹਨਾਂ ਨੇ ਅੰਮ੍ਰਿਤ ਵੇਲੇ ਦੀ ਜਗ੍ਹਾ ਤੇ ਰਾਤ ਨੂੰ ਹੀ 11 ਵਜੇ ਹੀ ਨੇਮ ਪੱਕਾ ਬਣਾ ਲਿਆ। ਰਾਤ ਨੂੰ 11 ਵਜੇ ਗੁਰੂ ਘਰੇ ਜਾਂਦੇ, ਜਾ ਕੇ ਸੇਵਾ ਕਰਦੇ, ਬਾਣੀ ਪੜ੍ਹਦੇ, ਸਿਮਰਨ ਅਭਿਆਸ ਕਰਦੇ ਅਤੇ ਸਵੇਰੇ ਅੰਮ੍ਰਿਤ ਵੇਲੇ 6 ਵਜੇ ਘਰ ਵਾਪਸ ਆ ਜਾਂਦੇ। ਘਰ ਆ ਕੇ ਜਲ ਪਾਣੀ ਛਕਦੇ, ਆਰਾਮ ਕਰਦੇ ਅਤੇ ਰਾਤ ਨੂੰ ਫਿਰ ਆਪਣੇ ਨੇਮ ਦੇ ਮੁਤਾਬਕ ਗੁਰੂ ਘਰ ਜਾ ਕੇ ਪਹੁੰਚਦੇ ਅਤੇ ਫਿਰ ਸੇਵਾ, ਸਿਮਰਨ ਅਤੇ ਬਾਣੀ ਪੜ੍ਹਦੇ। ਸਾਧ ਸੰਗਤ ਜੀ, ਇੰਝ ਕਰਦੇ ਕਰਦੇ ਇੱਕ ਮਹੀਨਾ ਬੀਤ ਗਿਆ, ਪਰ ਉਹਨਾਂ ਦਾ ਆਪਣੇ ਵਾਹਿਗੁਰੂ ਜੀ ਦੇ ਪ੍ਰਤੀ ਪਿਆਰ ਭਰੋਸਾ ਦਿਨੋਂ ਦਿਨ ਵੱਧਦਾ ਗਿਆ। ਸੰਗਤ ਜੀ, ਇੱਕ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਇੱਕ ਆਦਮੀ ਆਇਆ ਤੇ ਆ ਕੇ ਘਰ ਦੇ ਮੁਖੀ ਨੂੰ ਕਹਿਣ ਲੱਗਾ ਕਿ ਤੁਹਾਡਾ ਕੋਈ ਪਲਾਟ ਵੇਚਣ ਵਾਲਾ ਹੈ, ਮੈਨੂੰ ਕਿਸੇ ਨੇ ਦੱਸ ਪਾਈ ਹੈ। ਘਰ ਦੇ ਮੁਖੀ ਨੇ ਕਿਹਾ ਕਿ ਹਾਂਜੀ, ਸਾਡਾ ਇੱਕ ਪਲਾਟ ਤਾਂ ਹੈ, ਵੇਚਣ ਵਾਲਾ ਹੈ। ਕਹਿੰਦੇ ਫਿਰ ਉਸ ਆਦਮੀ ਨੇ ਕਿਹਾ ਕਿ ਜੇ ਤੁਸੀਂ ਆਪਣਾ ਪਲਾਟ ਵੇਚਣਾ ਚਾਹੁੰਦੇ ਹੋ ਤਾਂ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਇੱਕ ਡੀਲ ਕਰਨਾ ਚਾਹੁੰਦਾ ਹਾਂ, ਜੇ ਤੁਹਾਨੂੰ ਪਸੰਦ ਆਵੇ ਤਾਂ। ਇਹ ਕਹਿ ਕੇ ਉਹਨਾਂ ਆਪਣੀ ਸਾਰੀ ਗੱਲ ਸਮਝਾਈ। ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਉਸ ਪਲਾਟ ਦੇ ਵਿੱਚ ਫਲੈਟ ਤਿਆਰ ਕਰਵਾਉਣਾ ਚਾਹੁੰਦਾ ਹਾਂ, ਪਰ ਮੇਰੀ ਸ਼ਰਤ ਇਹ ਹੈ ਕਿ ਉਹਨਾਂ ਤਿੰਨਾਂ ਫਲੈਟਾਂ ਦੇ ਵਿੱਚੋਂ 3 ਫਲੈਟ ਮੇਰੇ ਹੋਣਗੇ ਅਤੇ 2 ਤੁਹਾਡੇ, ਤੇ ਜਿੰਨਾ ਵੀ ਪੈਸਾ ਲੱਗੇਗਾ ਉਹ ਮੇਰਾ ਹੋਵੇਗਾ, ਤੇ ਮੈਂ ਕਰੋੜ ਰੁਪਇਆ ਪਹਿਲਾਂ ਤੁਹਾਨੂੰ ਦੇ ਜਾਵਾਂਗਾ, ਜੇਕਰ ਤੁਹਾਨੂੰ ਇਹ ਸ਼ਰਤ ਮਨਜ਼ੂਰ ਹੈ। ਮੈਂ ਆਪਣੇ ਨਾਲ ਹੀ ਲੈ ਕੇ ਆਇਆ ਹਾਂ, ਮੈਨੂੰ ਦੱਸੋ ਜੇ ਤੁਹਾਨੂੰ ਮਨਜ਼ੂਰ ਹੈ ਤਾਂ।
ਸੰਗਤ ਜੀ, ਜਦੋਂ ਘਰ ਦੇ ਮੁਖੀ ਨੇ ਉਸ ਮਨੁੱਖ ਦੇ ਮੂੰਹੋਂ ਇਹ ਗੱਲ ਸੁਣੀ, ਉਹ ਭੁੱਬਾਂ ਮਾਰ ਕੇ ਰੋਣ ਲੱਗਾ, ਕਿਉਂਕਿ ਉਸ ਨੂੰ ਪ੍ਰਤੱਖ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਹੋ ਰਹੇ ਸਨ। ਉਸ ਨੂੰ ਪਤਾ ਸੀ ਕਿ ਇਹ ਖੁਦ ਗੁਰੂ ਤੇਗ ਬਹਾਦਰ ਜੀ ਆਪ ਵਰਤ ਰਹੇ ਨੇ, ਨਹੀਂ ਤਾਂ ਮੇਰੇ ਗਰੀਬ ਦੀ ਉਹ ਮਾੜੀ ਜ਼ਮੀਨ ਜਿਸ ਦਾ ਪੂਰਾ ਮੁੱਲ ਵੀ ਨਹੀਂ ਸੀ ਮਿਲ ਰਿਹਾ, ਉਸ ਉੱਤੇ ਫਲੈਟ ਬਣਨ ਜਾ ਰਿਹਾ ਹੈ। ਸਾਧ ਸੰਗਤ, ਉਹ ਉੱਚੀ ਰੋਣ ਲੱਗਾ। ਕਿੱਥੇ ਮੈਂ ਖੁਦ ਕਿਰਾਏ ਭਰ ਰਿਹਾ ਸੀ ਕਿ ਅੱਜ ਮੈਨੂੰ ਪਾਤਸ਼ਾਹ ਨੇ ਇੰਨੇ ਜੋਗਾ ਕਰ ਦਿੱਤਾ ਕਿ ਮੈਂ ਕਿਰਾਏ 'ਤੇ ਰਹਿਣ ਵਾਲਾ ਮਕਾਨਾਂ ਦਾ, ਫਲੈਟਾਂ ਦਾ ਮਾਲਕ ਬਣ ਗਿਆ। ਮੇਰੇ ਪਾਤਸ਼ਾਹ ਨੇ ਮੇਰੇ ਜੀਵਨ ਭਰ ਦੀ ਰੋਟੀ ਦਾ ਇੰਤਜ਼ਾਮ ਕਰ ਦਿੱਤਾ, ਕਿਉਂਕਿ ਉਸ ਫਲੈਟ ਤੋਂ ਜੋ ਕਿਰਾਇਆ ਆਵੇਗਾ ਉਹੀ ਉਸ ਦੀ ਆਮਦਨੀ ਦਾ ਸਾਧਨ ਸੀ। ਸਾਧ ਸੰਗਤ, ਉਹ ਇਨਸਾਨ ਗੁਰੂ ਤੇਗ ਬਹਾਦਰ ਜੀ ਦਾ ਕੋਟਨ ਕੋਟ ਧੰਨਵਾਦ ਕਰ ਰਿਹਾ ਸੀ ਅਤੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰ ਰਿਹਾ ਸੀ ਕਿ ਪਾਤਸ਼ਾਹ, ਜਿੱਥੇ ਤੁਸੀਂ ਮੇਰੇ 'ਤੇ ਇੰਨੀ ਕਿਰਪਾ ਕੀਤੀ, ਇੰਨੀ ਬਖਸ਼ਿਸ਼ ਕੀਤੀ, ਉੱਥੇ ਹੋਰ ਕਿਰਪਾ ਕਰੋ ਕਿ ਜੋ ਮੇਰਾ ਤੇ ਮੇਰੇ ਪਰਿਵਾਰ ਦਾ ਨੇਮ ਬਣਿਆ ਹੈ ਇਹ ਕਦੇ ਨਾ ਛੁੱਟੇ। ਪਾਤਸ਼ਾਹ, ਮੈਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖਣਾ। ਤੇ ਸਾਧ ਸੰਗਤ ਜੀ, ਇਸ ਸੱਚੀ ਘਟਨਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਪੱਕਾ ਹੋਵੇ, ਵਿਸ਼ਵਾਸ ਹੋਵੇ, ਤੇ ਮੇਰੇ ਵਾਹਿਗੁਰੂ ਜੀ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦੇ ਹਨ। ਇਸ ਲਈ ਹਮੇਸ਼ਾ ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖੋ। ਤੇ ਆਓ ਅੱਜ ਤੋਂ ਅਸੀਂ ਵੀ ਗੁਰੂ ਘਰ 'ਤੇ ਭਰੋਸਾ ਰੱਖੀਏ, ਨਾਮ ਜਪੀਏ, ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਾ ਨਿਤਨੇਮ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।